ਮਾਨਯੋਗ ਸ਼੍ਰੀਮਤੀ ਅਮਨੀਤ ਕੌਂਡਲ ਆਈਪੀਐਸ, ਸੀਨੀਅਰ ਕਪਤਾਨ ਪੁਲਿਸ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ੍ਰੀ ਅ- ਅਜੇ ਗਾਂਧੀ ਆਈਪੀਐਸ, ਐਸਪੀ ਇਨਵੈਸਟੀਗੇਸ਼ਨ ਬਠਿੰਡਾ ਦੀ ਰਹਿਨੁਮਾਈ ਹੇਠ ਸੀਆਈਏ ਦੋ ਦੀ ਸਾਡੀ ਟੀਮ, ਜਿਹਦੇ ਏਐਸਆਈ ਹਰਮਨਜੀਤ ਸਿੰਘ ਅਗਵਾਈ ਕਰ ਰਹੇ ਸੀ, ਉਹ ਨਥਾਣਾ ਤੋਂ ਭਗਤਾ ਰੋਡ ਤੇ ਜਾ ਰਹੇ ਸੀ। ਜਦੋਂ ਪੁਲ ਸੂਆ ਬਹਾਦਰ ਅਗਵਾ ਕੋਠਾ ਗੁਰੂ ਪਹੁੰਚੀ ਤੇ ਉੱਥੇ ਉਹਨਾਂ ਨੇ ਇੱਕ ਨੌਜਵਾਨ ਉਹਨੂੰ ਆਪਣਾ ਸਵਿਫਟ ਡਿਜ਼ਾਇਰ ਕਾਰ ਆ ਜਿਹੜੀ, ਜਿਹਦਾ ਨੰਬਰ P B ਦੋ B D ਅਠਵੰਜਾ ਸੌ ਇੱਕ ਸਮੇਤ ਕਾਬੂ ਕੀਤਾ ਤੇ ਉਸ ਉਹਨਾਂ ਨੇ ਤਲਾਸ਼ੀ ਲਈ। ਮੈਂ ਵੀ ਮੌਕੇ ਤੇ ਉੱਥੇ ਪੁੱਜਾ। ਜੋ ਉਹਦੀ ਤਲਾਸ਼ੀ ਲਈ ਗਈ ਤੇ ਉਹ ਜਿਹੜਾ ਬੰਦਾ ਫੜਿਆ, ਉਹਦਾ ਨਾਮ ਲਖਵੀਰ ਸਿੰਘ ਪੁੱਤਰ ਪ੍ਰੀਤਮ ਸਿੰਘ, ਵਾਸੀ ਸਰਾਵਾਂ ਦਾ ਗਵਾੜ ਕੋਠਾ ਗੁਰੂ ਸੀ। ਤੇ ਜਦੋਂ ਤਲਾਸ਼ੀ ਲਈ ਗਈ ਤਾਂ ਉਹਦੇ ਤੋਂ ਉਹਦੇ ਇੱਕ ਕਾਰ ਦੀ ਡਿੱਗੀ 'ਚ ਇੱਕ ਪਲਾਸਟਿਕ ਦਾ ਗੱਟਾ ਮਿਲਿਆ, ਜਿਹਦੇ ਵਿੱਚੋਂ ਪੰਜ ਹਜ਼ਾਰ ਟਰਾਮਾਡੋਲ ਗੋਲੀਆਂ ਤੇ ਚਾਰ ਹਜ਼ਾਰ ਜਿਹੜਾ ਪ੍ਰੈਗਾਬਲਿਨ ਕੈਪਸੂਲ ਆ, ਉਹ ਬਰਾਮਦ ਹੋਏ, ਜਿਸ ਤੇ ਅਸੀਂ ਉਹਦੇ ਵਿਰੁੱਧ ਮੁਕੱਦਮਾ ਨੰਬਰ ਇਕਾਸੀ ਮਿਤੀ ਚੌਵੀ ਨੌ ਦੋ ਹਜ਼ਾਰ ਚੌਵੀ ਥਾਣਾ ਦਿਆਲਪੁਰਾ ਵਿਖੇ ਅੰਡਰ ਸੈਕਸ਼ਨ ਬਾਈ ਸੀ ਐਨਡੀਪੀਐਸ ਐਕਟ ਜਿਹੜਾ ਦਰਜ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਤੇ ਉਹਦਾ ਅਸੀਂ ਦੋ ਦਿਨ ਦਾ ਪੁਲਿਸ ਰਿਮਾਂਡ ਕੋਰਟ 'ਚ ਪੇਸ਼ ਕਰਕੇ ਉਸ ਨੂੰ ਹਾਸਲ ਕੀਤਾ ਤੇ ਉਹ ਤੋਂ ਹੋਰ ਪੁੱਛਗਿੱਛ ਜਾਰੀ ਹੈ। ਇਹ ਬੰਦਾ ਪਹਿਲਾਂ ਵੀ ਨਸ਼ਾ ਵੇਚਣ ਦਾ ਆਦੀ ਹੈ ਤੇ ਪਹਿਲਾਂ ਵੀ ਥਾਣਾ ਦਿਆਲਪੁਰਾ ਵਿਖੇ, ਥਾਣਾ ਬਾਜਾਖਾਨਾ ਵਿਖੇ ਨਸ਼ੇ ਦੇ ਮੁਕੱਦਮੇ ਜਿਹੜੇ ਦਰਜ ਹੈ।
ਇਹ ਪਿੱਛੇ ਕਿੱਥੋਂ ਲੈ ਕੇ ਆ ਰਿਹਾ ਸੀ, ਕੋਈ ਇਹ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਹੋਵੇ?
ਇਹਦੇ ਤੋਂ ਹੁਣ ਅਸੀਂ ਇਹਨਾਂ ਰਿਮਾਂਡ ਹਾਸਲ ਕੀਤਾ, ਇਹਨਾਂ ਤੋਂ ਥੋਰਲੀ ਪੁੱਛਗਿੱਛ ਕਰਕੇ ਜਿੱਥੇ ਵੀ ਇਹਨੇ ਲਿਆਂਦੀ ਹੋਈ ਜਾਂ ਜਿੱਥੇ ਜਾਂ ਅੱਗੇ ਦੇਣੇ, ਉਹ ਫਾਰਵਰਡ ਬੈਕਵਰਡ ਲਿੰਕ ਜਿਹੜੇ ਇਹਦੇ ਅਸੀਂ ਪਤਾ ਕਰਕੇ ਉਹਨਾਂ ਦੋਸ਼ੀਆਂ ਨੂੰ ਮੁਕੱਦਮੇ 'ਚ ਗ੍ਰਿਫਤਾਰ ਕਰਾਂਗੇ।
ਪਹਿਲਾਂ ਕਿਹੜੇ ਕਿਹੜੇ ਥਾਣੇ ਦੇ ਵਿੱਚ ਪਰਚੇ ਦਰਜ ਹੈ?
ਪਹਿਲਾਂ ਬਾਜਾਖਾਨਾ, ਦਿਆਲਪੁਰਾ, ਇੱਕ ਤੇ ਚੋਰੀ ਦਾ ਪਰਚਾ ਵੀ ਦਰਜ ਹੈ ਦਿਆਲਪੁਰਾ ਵਿੱਚ।
ਇੱਕ।